ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸਾਰੇ ਸਿੱਖ ਵੀਰਾਂ ਨੂੰ ਬਹੁਤ-ਬਹੁਤ ਵਧਾਈ ਹੋਵੇ, ਕਿਉਂਕਿ ਭਾਈ ਅੰਮ੍ਰਿਤਪਾਲ ਦੀ 54 ਦਿਨ ਦੀ ਪੇਰੋਲ ਮਨਜ਼ੂਰ ਹੋ ਗਈ ਹੈ। ਕੇਂਦਰ ਸਰਕਾਰ ਨੇ ਸੀਐਮ ਭਗਵੰਤ ਮਾਨ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ। ਇਸ ਵੀਡੀਓ ਦੇ ਮੁਤਲਕ, ਇਸ ਖਬਰ ਦੇ ਮੁਤਲਕ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਹਾਂ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਹੁਤ ਵੱਡੀ ਖਬਰ ਆ, Punjab ਦੇ ਮੁੱਖ ਮੰਤਰੀ ਨੂੰ ਇੱਕ ਬਹੁਤ ਵੱਡਾ ਝਟਕਾ ਮਿਲ ਗਿਆ।
ਸਤਿ ਸ੍ਰੀ ਅਕਾਲ।
ਕਿਵੇਂ ਮਿਲ ਗਿਆ? ਭਾਈ Amritpal Singh ਦੀ 54 ਦਿਨਾਂ ਦੀ ਛੁੱਟੀ ਮਿਲਦੇ ਹੀ ਇੱਕ ਬਹੁਤ ਵੱਡਾ ਧਮਾਕਾ ਹੋ ਚੁੱਕਿਆ ਕੇਂਦਰ ਵੱਲੋਂ। ਮੈਂ ਤੁਹਾਡੇ ਸਾਹਮਣੇ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਇੱਕ ਵੀਡੀਓ ਮੈਂ ਅਪਲੋਡ ਕਰ ਚੁੱਕਿਆ ਭਾਈ Amritpal Singh ਦੇ ਜਿੰਨੇ ਵੀ ਸਾਡੇ Punjab ਦੇ ਵਿੱਚੋਂ ਚਾਹਣ ਵਾਲੇ ਸਮਰਥਕਾਂ ਨੂੰ, Punjab ਦੀਆਂ ਮਾਵਾਂ ਭੈਣਾਂ ਨੂੰ, ਬਜ਼ੁਰਗ ਬੱਚਿਆਂ ਨੂੰ ਇੱਕ ਬਹੁਤ ਵੱਡਾ ਸੁਨੇਹਾ ਹੁਣ ਫਿਰ ਦੇਣ ਜਾ ਰਹੇ ਆਪਾਂ, ਜਿਹੜਾ ਕਿ ਆਪਣੇ ਚੈਨਲ ਵੱਲੋਂ Amritpal Singh ਦਾ ਬਹੁਤ ਵੱਡਾ ਖੁਲਾਸਾ ਪਹਿਲੀ ਵਾਰ ਹੋਣ ਜਾ ਰਿਹਾ। ਔਰ ਸਭ ਤੋਂ ਵੱਡੀ ਖਬਰ ਆ Punjab ਦੇ ਲੋਕਾਂ ਦੇ ਵਿੱਚ ਕਿ ਇੱਕ ਕੇਂਦਰ ਨੇ ਬਹੁਤ ਵੱਡਾ ਝਟਕਾ ਦੇ ਦਿੱਤਾ ਸੀਐਮ ਮਾਨ ਨੂੰ, ਯਾਨੀ Amritpal Singh ਨੂੰ 54 ਦਿਨਾਂ ਦੀ ਪੈਰੋਲ ਮਿਲਦੇ ਹੀ Punjab ਦੇ ਵਿੱਚ ਮੁੱਖ ਮੰਤਰੀ ਜਿਹੜਾ ਕਿ ਕਹਿੰਦਾ ਸੀ ਮੈਂ ਸਲਾਖਾਂ ਦੇ ਪਿੱਛੇ ਰੱਖੂ Amritpal Singh ਨੂੰ, ਬਹੁਤ ਸਾਰੇ ਵਿਰੋਧੀਆਂ ਵੱਲੋਂ ਵੀ ਬੜੇ ਤੰਜ ਕਸੇ ਗਏ। ਕਈ ਜਿਹੜੇ ਦੁਆਬੀ ਵਰਗੇ ਲੋਕ ਨੇ, ਉਹਨਾਂ ਨੇ ਬਹੁਤ ਸਾਰੀਆਂ ਪੋਡਕਾਸਟਾਂ ਦੇ ਵਿੱਚ ਵੀ ਬੋਲੇ ਔਰ ਵੱਡੀਆਂ ਵੱਡੀਆਂ ਇੰਟਰਵਿਊ ਦਿੱਤੀਆਂ। ਯਾਨੀ ਭਗਵੰਤ ਮਾਨ ਸਰਕਾਰ ਦੇ ਉਹ ਵਿਰੋਧੀ ਜਿਹੜੇ ਚਲਾਏ ਹੋਏ ਏਜੰਡੇ ਸੀ, ਉਹਨਾਂ ਨੂੰ ਇੱਕ ਬਹੁਤ ਵੱਡਾ ਝਟਕਾ ਸਾਰਿਆਂ ਨੂੰ ਹੀ ਲੱਗਣ ਜਾ ਰਿਹਾ, ਕਿਉਂਕਿ ਜਿਹੜੇ ਏਜੰਡੇ ਚਲਾਉਂਦੀ ਸੀ ਸਰਕਾਰ, ਉਹ ਦਰਅਸਲ ਗੁੱਝੇ ਚਲਾਉਂਦੀ ਸੀ। ਪਰ ਜਿਹੜੀ ਤੁਸੀਂ ਹੁਣ ਖਬਰ ਦੇਖਣ ਜਾ ਰਹੇ ਹੋ, ਇਹ ਮੈਂ ਤੁਹਾਨੂੰ ਅਕਸਰ ਕਹਿੰਦਾ ਰਿਹਾ ਕਿ Punjab ਦੀ ਨੌਜਵਾਨੀ ਜਿਸ ਦਿਨ ਭਾਈ Amritpal Singh ਦਾ ਡੰਕਾ ਵੱਜਣਾ, ਪੂਰੇ Punjab ਦੇ ਅੰਦਰ ਵੱਜਣਾ, ਨਾ ਕਿ ਉਹਨੂੰ ਕੇਂਦਰ ਰੋਕੇ ਔਰ ਨਾ ਹੁਣ Punjab ਦੀ ਸਰਕਾਰ ਦੇ ਹੱਥ ਪੱਲੇ ਹੈ, ਕਿਉਂਕਿ ਇਹ ਜਿਹੜਾ ਮੁੱਦਾ ਹੈ ਇਹ ਦਰਅਸਲ ਹਾਈ ਕੋਰਟ ਦੇ ਅਧੀਨ ਔਰ ਸੈਂਟਰ ਦੇ ਅਧੀਨ ਚਲਾ ਗਿਆ। Punjab ਦੀ ਸਰਕਾਰ ਨੇ ਤਾਂ ਇਹੀ ਕਿਹਾ ਸੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਸੀ, ਜਦੋਂ ਦੋਵੇਂ ਸਰਕਾਰਾਂ ਨੂੰ ਹਾਈ ਕੋਰਟ ਨੇ ਨੋਟਿਸ ਕੱਢੇ ਨੇ ਕਿ ਭਾਈ ਇਹ ਦੱਸੋ ਕਿ ਐਨਐਸਏ ਲਾਈ ਕਿਉਂ ਹੈ, ਤਾਂ ਉੱਥੇ ਫਿਰ ਕੇਂਦਰ ਸਰਕਾਰ ਨੇ ਜਿਹੜਾ ਕਿ ਪੱਲੇ ਹੀ ਝਾੜ ਲਿਆ ਸੀ, ਉਸੇ ਦਿਨ ਹੀ ਡਿਕਲੇਅਰ ਹੋ ਗਈ ਸੀ ਕਿ Amritpal Singh ਦੇ ਵਿਰੁੱਧ ਜ਼ਿਆਦਾ ਸਾਡੀ ਸੀਐਮ ਮਾਨ ਦੀ ਸਰਕਾਰ ਯਾਨੀ Punjab ਸੂਬੇ ਦੀ ਸਰਕਾਰ ਹੈ। ਔਰ ਦੂਜੇ ਪਾਸੇ ਜਿਹੜੇ ਪੱਲਾ ਝਾੜਿਆ ਸੀ ਕੇਂਦਰ ਦੀ ਸਰਕਾਰ ਨੇ, ਉਹ ਅੱਜ ਸਾਹਮਣੇ ਆ ਗਿਆ। ਪਹਿਲਾਂ ਤੁਹਾਨੂੰ ਮੈਂ ਇਹਦੀ ਅਪਡੇਟ ਸੁਣਾ ਦੇਵਾਂ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ Punjab ਦੇ ਲੋਕਾਂ ਲਈ, ਕਿਉਂਕਿ ਸਭ ਤੋਂ ਵੱਡੀ ਖੁਸ਼ਖਬਰੀ ਦੀ ਗੱਲ ਆ Punjab ਦਾ ਸੂਰਵੀਰ ਜਿਹਨੂੰ ਕਹਿੰਦੇ ਨੇ ਸਾਡਾ ਯੋਧਾ Amritpal Singh, Punjab ਦੇ ਲੋਕਾਂ ਦਾ ਕਹਿਣਾ, ਕਿਉਂਕਿ ਜਿਹੜਾ ਬੰਦਾ Punjab ਦੇ ਲੋਕਾਂ ਨੂੰ ਬਚਾਉਣ ਨਿਕਲਿਆ ਹੋਵੇ ਉਹਨੂੰ ਯੋਧਾ ਹੀ ਕਹੀਦਾ। ਤਾਂ ਸੁਣੋ ਪਹਿਲਾਂ ਇਹਨੂੰ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਬੜੇ ਹੀ ਅਹਿਮ ਨੇ। ਬਹੁਤ ਅਹਿਮ ਬਿਆਨ ਸੁਣਾਉਣ ਜਾ ਰਿਹਾ ਇਸ ਤੋਂ ਬਾਅਦ, ਸੁਣੋ।
ਸਮੇਂ ਦੌਰਾਨ ਦਿੱਤੀਆਂ ਦੋ ਅਰਜ਼ੀਆਂ ਦੇ ਆਧਾਰ ਤੇ 54 ਦਿਨਾਂ ਦੀ ਛੁੱਟੀ ਦੀ ਸਿਫਾਰਿਸ਼ ਕੀਤੀ ਗਈ ਹੈ। ਉਹ ਅਪ੍ਰੈਲ 2023 ਤੋਂ ਐਨਐਸਏ ਤਹਿਤ ਅਸਮ ਦੀ Dibrugarh jail 'ਚ ਬੰਦ ਨੇ। ਜੇਲ੍ਹ ਵਿੱਚ ਬੰਦ ਹੋਣ ਕਾਰਨ ਗੈਰ ਹਾਜ਼ਰੀ ਦੀ ਛੁੱਟੀ ਦੇ ਲਈ ਉਹਨਾਂ ਨੇ ਲੋਕ ਸਭਾ ਸਪੀਕਰ ਨੂੰ ਦੋ ਵਾਰ ਬੇਨਤੀ ਕੀਤੀ ਸੀ। ਪਹਿਲੀ ਬੇਨਤੀ ਬੀਤੇ ਸਾਲ 30 ਨਵੰਬਰ ਅਤੇ ਦੂਜੀ ਬੇਨਤੀ 16 ਦਸੰਬਰ ਨੂੰ ਕੀਤੀ ਗਈ ਸੀ। ਭਾਜਪਾ ਆਗੂ ਵਿਪਲਵ ਦੇਵ ਦੀ ਪ੍ਰਧਾਨਗੀ ਹੇਠਲੀ ਕਮੇਟੀ ਨੇ ਸਦਨ ਦੀਆਂ ਮੀਟਿੰਗਾਂ 'ਚੋਂ ਮੈਂਬਰਾਂ ਦੀ ਗੈਰ ਹਾਜ਼ਰੀ ਬਾਰੇ ਲੋਕ ਸਭਾ ਵਿੱਚ ਪੇਸ਼ ਕੀਤੀ ਆਪਣੀ ਰਿਪੋਰਟ ਵਿੱਚ ਕਿਹਾ ਕਿ ਸੰਸਦ ਮੈਂਬਰ ਨੇ 24 ਜੂਨ ਤੋਂ 2 ਜੁਲਾਈ ਤੱਕ, 22 ਜੁਲਾਈ ਤੋਂ 9 ਅਗਸਤ ਤੱਕ, 25 ਨਵੰਬਰ ਤੋਂ 20 ਦਸੰਬਰ ਤੱਕ ਤੇ ਕੁੱਲ ਮਿਲਾ ਕੇ 54 ਦਿਨਾਂ ਦੀ ਗੈਰ ਹਾਜ਼ਰੀ ਦੀ ਛੁੱਟੀ ਲਈ ਅਰਜ਼ੀਆਂ ਭੇਜੀਆਂ ਸਨ ਤੇ ਕੇਂਦਰ ਦੇ ਵੱਲੋਂ ਸੰਸਦੀ ਕਮੇਟੀ ਦੀ ਰਿਪੋਰਟ Punjab ਅਤੇ ਹਰਿਆਣਾ ਹਾਈ ਕੋਰਟ ਦੇ ਸਾਹਮਣੇ ਹੁਣ ਪੇਸ਼ ਕੀਤੀ ਜਾਏਗੀ। Amritpal Singh ਦੀ ਛੁੱਟੀ ਦੀ ਸਿਫਾਰਿਸ਼ ਕੀਤੀ ਗਈ ਹੈ। ਦੱਸ ਕਿ ਐਮਪੀ Amritpal Singh 54 ਦਿਨਾਂ ਦੀ ਛੁੱਟੀ ਦੀ ਸਿਫਾਰਿਸ਼ ਕੀਤੀ ਗਈ ਹੈ।
ਬਹੁਤ ਵੱਡੀ ਖਬਰ ਆ ਪੰਜਾਬੀਓ, ਜਿਹੜਾ ਕਿ Amritpal Singh 54 ਦਿਨਾਂ ਲਈ ਤਾਂ ਇਹ ਆ ਹੀ ਰਹੇ ਨੇ ਬਾਹਰ। ਔਰ ਸਭ ਤੋਂ ਵੱਡੀ ਖੁਸ਼ਖਬਰੀ ਜਿਹੜੀ ਮੈਂ ਪਹਿਲਾਂ ਵੀ ਪਾ ਚੁੱਕਿਆ, ਸਵੇਰੇ ਜਿਹੜੀ ਮੈਂ ਅਪਡੇਟ ਪਾਈ ਹੈ Punjab ਦੇ ਲੋਕਾਂ ਤੱਕ ਉਹ ਪਹੁੰਚ ਚੁੱਕੀ ਹੈ। ਔਰ ਇਹ ਖਬਰ ਵੀ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ Amritpal Singh ਦੀ ਇੱਕ ਇੱਕ ਅਪਡੇਟ ਤੇ ਮੇਰੀ ਨਜ਼ਰ ਹੈ ਔਰ ਤੁਹਾਡੇ ਤੱਕ ਜਿਹੜੀ ਖਬਰ ਹੈ ਉਹ ਬਿਲਕੁਲ ਸਟੀਕ ਖਬਰ ਮੈਂ ਪਹੁੰਚਾਉਂਦਾ ਰਹੂੰਗਾ। ਤਾਂ ਹੁਣ ਜਿਹੜਾ ਬਿਆਨ ਆ ਜਾਂਦਾ ਕੇਂਦਰ ਵੱਲੋਂ, ਉਹ ਵੀ ਦਰਅਸਲ ਗੌਰ ਦੇ ਨਾਲ ਸੁਣਨ ਵਾਲੀ ਗੱਲ ਹੈ ਕਿ Punjab ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਕਿ ਮੈਂ Amritpal Singh ਵਰਗੇ ਲੋਕਾਂ ਨੂੰ ਜਿਹੜੇ ਸਾਡੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਯਾਨੀ ਨਫ਼ਰਤ ਫੈਲਾਉਂਦੇ ਨੇ, ਹਥਿਆਰਾਂ ਦੀ ਗੱਲ ਕਰਦੇ ਨੇ, ਬਹੁਤ ਸਾਰੇ ਨੌਜਵਾਨਾਂ ਨੂੰ ਯਾਨੀ ਹਥਿਆਰ ਫੜਾਉਂਦੇ ਨੇ, ਤਾਂ ਉਹੀ Amritpal Singh Punjab ਦੀ ਜਨਤਾ ਨੇ ਚੁਣਿਆ। ਹੁਣ Punjab ਦੀ ਜਨਤਾ ਦੀ ਆਵਾਜ਼ ਹੈ ਤਾਂ ਸਭ ਤੋਂ ਵੱਡੀ ਜਨਤਾ ਦੀ ਅਦਾਲਤ ਹੁੰਦੀ ਹੈ। ਕਈ ਵਾਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਨਤਾ ਸਭ ਤੋਂ ਵੱਡੀ ਯਾਨੀ ਜਨਾਰਦਨ ਹੁੰਦੀ ਹੈ। ਜਨਤਾ ਨੇ ਪ੍ਰਧਾਨ ਮੰਤਰੀ ਤੱਕ ਬਣਾਉਂਦੀ ਹੈ ਤੇ ਜਨਤਾ ਹੀ ਰਾਸ਼ਟਰਪਤੀ ਬਣਾ ਦਿੰਦੀ ਹੈ। ਤਾਂ ਇਹਨਾਂ ਨੂੰ ਲੱਗਦਾ ਸੀ ਕਿ ਅਸੀਂ ਮੁੱਖ ਮੰਤਰੀ ਬਣ ਕੇ Punjab ਦੇ ਤੇ Punjab ਦੇ ਉੱਤੇ ਜਿਵੇਂ ਚਾਹਾਂਗੇ ਲੋਕਾਂ ਦੇ ਉੱਤੇ ਤਸ਼ੱਦਦ ਕਰਾਂਗੇ, ਪਰ ਨਹੀਂ, ਕਿਉਂਕਿ Punjab ਦੇ ਲੋਕ, Punjab ਦੀ ਜਨਤਾ ਤੇ ਸਾਡੇ ਗੌਰਮੈਂਟ ਜਿਹੜੀ ਤਸ਼ੱਦਦ ਕਰਨ ਵਾਲੀ ਅੱਜ ਮੂੰਹ ਤੇ ਮੂੰਹ ਵੱਜੀ ਹੈ, ਉਹ ਤੁਹਾਡੇ ਸਾਹਮਣੇ ਹੈ। ਔਰ ਦੂਸਰੇ ਪਾਸੇ ਹਾਈ ਕੋਰਟ, ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰ ਇਹ ਗੱਲ ਕਹੀ ਸੀ ਕਿ ਹਾਈ ਕੋਰਟ ਹਰਿਆਣੇ ਤੇ Punjab ਦਾ ਜਿਹੜਾ ਸਾਂਝਾ ਹਾਈ ਕੋਰਟ ਹੈ, ਉਹ ਦਰਅਸਲ Punjab ਦੇ ਉਹ ਸੂਰਵੀਰ ਦੇ ਹੱਕ ਦੇ ਵਿੱਚ ਪਹਿਲਾਂ ਵੀ ਖੜਾ ਸੀ, ਅੱਜ ਵੀ ਖੜ ਗਿਆ, ਕਿਉਂਕਿ 54 ਦਿਨਾਂ ਦੀ ਪੈਰੋਲ ਮਿਲ ਜਾਣੀ, ਛੁੱਟੀ ਮਿਲ ਜਾਣੀ ਤਾਂ ਬਹੁਤ ਵੱਡੀ ਗੱਲ ਹੈ, ਕਿਉਂਕਿ ਉਸ ਦਾ ਤਾਂ ਨਾਮੋ ਨਿਸ਼ਾਨ ਹੀ ਮਿਟਾ ਦਿੱਤਾ ਸੀ Punjab ਦੇ ਲੋਕਾਂ ਨੇ ਕਿ Amritpal Singh ਨੂੰ ਆਪਣੇ ਰਾਜ ਦੇ ਵਿੱਚ ਸੀਐਮ ਮਾਨ ਨੇ ਆਪਣੇ ਮੂੰਹ ਦੇ ਵਿੱਚੋਂ ਗੱਲ ਇਹ ਕਹੀ ਸੀ ਕਿ ਮੈਂ ਆਪਣੇ ਰਾਜ ਦੇ ਵਿੱਚ ਇਹਨਾਂ ਨੂੰ ਕਦੇ ਹੀ ਬਾਹਰ ਨਹੀਂ ਨਿਕਲਣ ਦੇਊਂਗਾ, ਚਾਹੇ ਉਹਦੇ ਸਾਥੀ ਨੇ ਚਾਹੇ Amritpal Singh ਹੈ। ਪਰ ਉਹੀ ਵਰਤਾਰਾ ਜਿਹੜਾ ਵਰਤ ਗਿਆ ਗੁਰੂ ਦਾ, ਇਹ ਬੜਾ ਦੇਖਣ ਲਾਇਕ ਹੈ। ਜਦੋਂ ਕਿ ਮੈਂ ਵੀ ਕਿਹਾ ਸੀ ਕਿ ਐਸ ਹੱਥ ਕਰ ਲਓ ਤੇ ਐਸ ਹੱਥ ਭਰ ਲਓ, ਇਹ ਤੁਹਾਨੂੰ ਹਰਜਾਨੇ ਭਰਨੇ ਪੈਣੇ ਆ ਮਾਨ ਸਾਹਿਬ।
ਕਿਉਂਕਿ ਜਦੋਂ ਮੈਂ ਇਹ ਗੱਲ ਕਹੀ ਸੀ ਕਿ ਡਿਬਰੂਗੜ੍ਹ ਦੇ ਵਿੱਚ ਬੰਦ ਕਰ ਲਏ ਨੇ 9 ਸਾਥੀ ਔਰ 10ਵਾਂ ਭਾਈ Amritpal Singh, ਜਿਹੜਾ ਕਿ ਇੱਕ ਜਾਨਵਰ ਦੀ ਤਰ੍ਹਾਂ ਤੁਸੀਂ ਆਪਣੀ ਹਕੂਮਤ ਦੇ ਜ਼ਰੀਏ ਆਪਣੇ ਨਸ਼ੇ ਦੇ ਵਿੱਚ ਚੂਰ ਹੋ ਕੇ ਤੁਸੀਂ ਅੰਦਰ ਤਾਂ ਕਰ ਦਿੱਤੇ ਨੇ, ਪਰ ਜਦੋਂ ਇਹਦੇ ਭੋਗ ਭੋਗਣੇ ਪੈਣਗੇ ਉਹ ਬੜੇ ਹੀ ਭਿਆਨਕ ਹੋਣਗੇ, ਬੜੇ ਹੀ ਘਾਤਕ ਸਾਬਤ ਹੋਣਗੇ। ਤੇ ਤੁਹਾਡੇ ਸਾਹਮਣੇ ਦਿੱਲੀ ਦੇ ਵਿੱਚ ਕੀ ਹੋਇਆ ਉਹ ਵੀ ਤੁਸੀਂ ਜਾਣਦੇ ਹੋ। Punjab ਦੀ ਜਨਤਾ ਪਲਟਾ ਮਾਰੀ ਖੜੀ ਹੈ, ਇਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਹਰ ਰੋਜ਼ ਜਿਹੜੇ ਵੱਡੇ ਵੱਡੇ ਗੱਪ, ਹੁਣ ਸਿਰਫ ਇੱਕ ਏਜੰਡਾ ਚਲਾਇਆ ਸੀ ਭਾਈ Amritpal Singh ਦੀਆਂ ਵੋਟਾਂ ਖਿੱਚਣ ਲਈ, ਭਾਈ Amritpal Singh ਤੋਂ ਧਿਆਨ ਭਟਕਾਉਣ ਲਈ Punjab ਦੇ ਲੋਕਾਂ ਦਾ, ਕਿ ਵੱਡੇ ਪੱਧਰ ਤੇ ਯਾਨੀ ਲੋਕਾਂ ਦੇ ਘਰ ਢਾਹ ਦਿੱਤੇ ਜਾਣ ਔਰ ਇਹਦਾ ਜਿਹੜਾ ਕਿ ਨਸ਼ਾ ਤਸਕਰੀ ਦਾ ਮੁਹਿੰਮ ਚਲਾਈ ਹੈ ਇਹਨਾਂ ਨੇ, ਉਹੀ Amritpal Singh ਨੇ ਕਈ ਸਾਲ ਕਈ ਵਰ੍ਹੇ ਪਹਿਲਾਂ ਕੀਤਾ ਸੀ ਤੇ ਉਹਨੂੰ ਕਬੂਲ ਕਿਉਂ ਨਹੀਂ ਕੀਤਾ ਬਾਈ? ਕਿਉਂਕਿ ਉਹ ਤਾਂ ਕੰਮ ਇਹਨਾਂ ਦਾ ਸੀ। ਇਹਨਾਂ ਨੂੰ ਲੱਗਦਾ ਸੀ ਕਿਤੇ ਨਾ ਕਿਤੇ ਕਿ ਸਾਡੀਆਂ ਜਿਹੜੀਆਂ ਨਾਕਾਮੀਆਂ ਨੇ ਉਹ ਸਾਡੇ Punjab ਦੇ ਨੌਜਵਾਨ ਕਰ ਰਹੇ ਨੇ ਔਰ ਸਾਰਾ ਯਾਨੀ ਕ੍ਰੈਡਿਟ ਇਹਨਾਂ ਨੂੰ ਜਾ ਰਿਹਾ, ਯਾਨੀ ਜਰਿਆ ਨਹੀਂ ਗਿਆ ਸੀ Amritpal Singh. ਔਰ ਹੁਣ Punjab ਦੀ ਸਰਕਾਰ ਦੇ ਮੌਜੂਦਾ ਹਾਲਾਤ ਕੀ ਨੇ, ਇਹ ਸਭ ਤੋਂ ਵੱਡੀ ਦੇਖਣ ਵਾਲੀ ਗੱਲ ਇਹ ਹੈ ਵੀ Punjab ਦੀ ਸਰਕਾਰ ਕਿਧਰੇ ਹੋਰ ਨੂੰ ਲੱਗੀ ਹੋਈ ਹੈ ਧਿਆਨ ਭਟਕਾਉਣ ਵਾਲੇ ਪਾਸੇ, ਔਰ ਦੂਸਰੇ ਪਾਸੇ ਅੰਮ੍ਰਿਤਪਾਲ ਨੂੰ ਬਹੁਤ ਵੱਡੇ ਪੱਧਰ ਤੇ ਯਾਨੀ ਸਾਥ ਮਿਲ ਗਿਆ Punjab ਦੀ ਜਨਤਾ ਦਾ। Punjab ਦੀ ਜਨਤਾ ਮੈਂਬਰਸ਼ਿਪ ਦੇ ਵਿੱਚ ਵੀ ਮੈਂ ਅਕਸਰ ਗੱਲਾਂ ਕਰਦਾ ਹੁੰਦਾ, ਕਿਉਂਕਿ ਜਿਹੜੀ ਅਪਡੇਟ ਸਭ ਤੋਂ ਵੱਡੀ ਹੈ ਉਹ ਇਹੀ ਹੈ ਕਿ Amritpal Singh ਨੂੰ 54 ਦਿਨਾਂ ਦੀ ਪੈਰੋਲ ਤਾਂ ਮਿਲ ਹੀ ਗਈ ਹੈ, ਤਾਂ ਹੁਣ ਕੁਛ ਹੀ ਦਿਨਾਂ ਬਾਅਦ ਉਹ ਬਾਹਰ ਆਉਣ ਜਾ ਰਹੇ ਨੇ। ਤਾਂ ਦੂਜੇ ਪਾਸੇ 12 ਮਾਰਚ ਨੂੰ ਸੁਣਵਾਈ ਹੈ, 18 ਮਾਰਚ ਤੇ ਵੀ ਉਹਦੇ ਉੱਤੇ ਬਹੁਤ ਵੱਡੀ ਗੱਲਬਾਤ ਹੋਣੀ ਹੈ ਜਿਹੜੀ ਹਾਈ ਕੋਰਟ ਦੇ ਅੰਦਰ, ਉਹ NSA ਨੂੰ ਤੋੜ ਕੇ ਯਾਨੀ ਬਾਹਰ ਆਉਣ ਜਾ ਰਹੇ ਨੇ। ਇਹ ਇਮਾਨ ਸਿੰਘ ਖਾਰਾ ਦੇ ਵਕੀਲ ਦੇ ਬਿਆਨ ਨੇ। ਬਹੁਤ ਵੱਡੀ ਗੱਲ ਹੈ ਕਿ Punjab ਦਾ ਉਹ ਨੌਜਵਾਨ ਜਿਹੜਾ ਕਿ Punjab ਬਰਬਾਦ ਹੋਣ ਤੋਂ ਬਚਾਉਂਦਾ ਸੀ, ਉਹੀ ਸਾਡੇ ਲੋਕਾਂ ਦੇ ਵਿੱਚ ਆਉਣ ਜਾ ਰਿਹਾ। ਤਾਂ ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੁੰਦੇ ਆ ਤਾਂ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਗਰੁੱਪਾਂ ਦੇ ਵਿੱਚ, ਤਾਂ ਕਿ ਹਰ ਨੌਜਵਾਨ ਪੰਜਾਬੀ ਤੱਕ ਇਹ ਖਬਰ ਜਾਂਦੀ ਰਹੇ, ਕਿਉਂਕਿ ਕੋਈ ਵੀ ਬਹੁਤ ਘੱਟ ਆਵਾਜ਼ਾਂ ਨੇ ਜਿਹੜੀਆਂ Amritpal Singh ਦੇ ਜਾਂ ਹੱਕ ਸੱਚ ਦੇ ਵਿੱਚ ਬੋਲਦੀਆਂ ਨੇ। ਤਾਂ ਮੈਂ ਚਾਹੁੰਦਾ ਕਿ ਵੱਡੇ ਪੱਧਰ ਤੇ ਇਸ ਵੀਡੀਓ ਨੂੰ ਇੱਕ ਤਾਂ ਸ਼ੇਅਰ ਕਰ ਦਿਓ ਔਰ ਦੂਜਾ ਨੰਬਰ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ।
ਸਭ ਤੋਂ ਪਹਿਲੇ ਸਿੱਖ ਵੀਰਾਂ ਨੂੰ ਬਹੁਤ ਬਹੁਤ ਵਧਾਈ ਹੋਵੇ, ਕਿਉਂਕਿ ਭਾਈ ਅੰਮ੍ਰਿਤਪਾਲ ਦਾ ਬੜਾ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ। ਜਿਹੜੀਆਂ ਖਬਰਾਂ ਆ ਰਹੀਆਂ ਸੀਗੀਆਂ ਕਿ 10 ਮਾਰਚ ਨੂੰ ਉਹਨਾਂ ਦੀ ਰਿਹਾਈ ਮੁਮਕਿਨ ਹੋ ਜਾਏਗੀ, ਉਹ ਹੁਣ ਮੁਮਕਿਨ ਹੋ ਗਈ ਹੈ, ਕਿਉਂਕਿ ਹਾਈ ਕੋਰਟ ਵੱਲੋਂ ਹੁਕਮ ਆ ਗਿਆ ਹੈ ਕਿ 54 ਦਿਨ ਦੀ ਜਿਹੜੀ ਉਹਨਾਂ ਦੀ ਪੇਰੋਲ ਹੈ ਉਹ ਮਨਜ਼ੂਰ ਹੋ ਗਈ ਹੈ। 54 ਦਿਨ ਦੀ ਉਹਨਾਂ ਦੀ ਛੁੱਟੀ ਮਨਜ਼ੂਰ ਹੋ ਗਈ ਹੈ, ਜਿਸ ਦੀ ਵਜ੍ਹਾ ਤੋਂ ਕੇਂਦਰ ਸਰਕਾਰ ਨੇ Punjab ਸਰਕਾਰ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ, ਕਿਉਂਕਿ ਸੀਐਮ ਭਗਵੰਤ ਮਾਨ ਨੇ ਜਿੱਥੋਂ ਤੱਕ ਟਿੱਲ ਲੱਗਦਾ ਸੀਗਾ ਉਹਨੇ ਲਾ ਲਿਆ ਸੀਗਾ ਕਿ ਭਾਈ ਅੰਮ੍ਰਿਤਪਾਲ ਬਾਹਰ ਨਾ ਆਉਣ, ਲੇਕਿਨ ਭਾਈ ਅੰਮ੍ਰਿਤਪਾਲ ਦੀ 54 ਦਿਨ ਦੀ ਜਿਹੜੀ ਪੇਰੋਲ ਹੈ ਉਹ ਮਨਜ਼ੂਰ ਹੋ ਗਈ ਹੈ ਔਰ ਇਸ ਵਿੱਚ ਜਿਹੜਾ ਵੱਡਾ ਯੋਗਦਾਨ ਹੈ ਉਹ ਹਾਈ ਕੋਰਟ ਨੇ ਪਾਇਆ ਹੈਗਾ ਵੈ।
ਕਿਉਂਕਿ ਉਹਨਾਂ ਨੇ ਭਾਈ ਅੰਮ੍ਰਿਤਪਾਲ ਨੂੰ ਬਾਕੀ ਮੁਲਕ ਦੇ ਨਾਗਰਿਕ ਦੀ ਤਰ੍ਹਾਂ ਸਮਝਿਆ ਹੈਗਾ ਵਾ ਔਰ ਕਿ ਜਿਸ ਤਰ੍ਹਾਂ ਬਾਕੀ ਮੁਲਕ ਦੇ ਜਿਹੜੇ ਬਸ਼ਿੰਦੇ ਹੈਗੇ ਆ, ਉਹਨਾਂ ਨੂੰ ਆਪਣੇ ਹੱਕ ਹਕੂਕ ਹਾਸਿਲ ਹੈ, ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਨੂੰ ਵੀ ਇਹ ਮਿਲਣੇ ਚਾਹੀਦੇ ਹੈਗੇ ਆ, ਕਿਉਂਕਿ ਉਹ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤੇ ਆ। ਜਿਹੜੀ ਉਹਨਾਂ ਦੇ ਉੱਤੇ NSA ਲੱਗੀ ਸੀਗੀ, ਉਹ ਬੇਬੁਨਿਆਦ ਲੱਗੀ ਸੀਗੀ। ਇਹ ਉਦੋਂ ਤੋਂ ਭਾਈ ਅੰਮ੍ਰਿਤਪਾਲ ਵੱਲੋਂ ਹਾਈ ਕੋਰਟ ਜਿਹੜੀ ਪਟੀਸ਼ਨ ਦਾਇਰ ਕੀਤੀ ਗਈ ਸੀ ਔਰ ਉਹਦੀ ਸੁਣਵਾਈ ਤੋਂ ਬਾਅਦ 54 ਦਿਨ ਦੀ ਉਹਨਾਂ ਨੂੰ ਜਿਹੜੀ ਪੇਰੋਲ ਹੈ, ਉਹ ਮਿਲ ਗਈ ਹੈਗੀ ਹੈ। ਸਿੱਖ ਵੀਰਾਂ ਨੂੰ ਇੱਕ ਵਾਰੀ ਫਿਰ ਬਹੁਤ-ਬਹੁਤ ਵਧਾਈ ਹੋਵੇ। ਜਿਹੜਾ ਵੀ ਇਹ ਖਬਰ ਸੁਣੇ, ਉਹ ਕਮੈਂਟ ਦੇ ਵਿੱਚ ਅੰਮ੍ਰਿਤਪਾਲ ਜ਼ਿੰਦਾਬਾਦ ਦਾ ਨਾਰਾ ਜ਼ਰੂਰ ਲਾਵੇ, ਆਪਣੀ ਖੁਸ਼ੀ ਦਾ ਇਜ਼ਹਾਰ ਜ਼ਰੂਰ ਕਰਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।